ਇਹ 'ਚ ਪਹਿਲਾਂ ਥੋੜਾ ਜਿਹਾ ਬਾਲ ਨਿਕਲ ਜੂ। ਥੋੜਾ ਹੀ ਚਲਾਇਓ। ਥੱਲੇ ਬਹਿ ਜੀ, ਥੱਲੇ ਬਹਿ ਜਾਓ। ਥੋੜਾ ਤੇਜ਼ ਕਰ ਦਿਓ ਜੀ ਪ੍ਰੈਸ਼ਰ।
ਦੱਬ ਲਓ ਮੂਹਰੇ, ਬਸ ਪਾਣੀ ਪਹੁੰਚ ਜਾਣਾ। ਮਿਸਤਰੀ ਬੰਦਾ ਥੋੜਾ ਨਾਲ ਹੈ।
ਇੱਧਰ ਆ ਜਾਓ, ਹੱਥ ਪੈ ਗਿਆ।
ਇਹ ਸਾਡੀ ਜ਼ਿੰਮੇਵਾਰੀ ਤੇ ਦੇਖਭਾਲ ਨਿਯਮਿਤ ਰੂਪ ਤੇ ਚੱਲ ਰਹੀ ਹੈ। ਇਹਦੇ ਵਿੱਚ ਸੰਜੀਵ ਜੀ ਦਾ ਬਹੁਤ ਬੜਾ ਯੋਗਦਾਨ ਹੈ। ਸੰਜੀਵ ਜੀ, ਸਲੂਟ ਕਰਦੇ ਹਾਂ ਤੁਹਾਨੂੰ। ਤੁਸੀਂ ਡੇਢ ਸੌ ਬੂਟਾ ਜਿਹੜਾ ਲਗਾਇਆ ਹੈ ਔਰ ਇਹਦੇ ਬਾਰੇ ਤੁਸੀਂ ਦਿਨ ਦੇ ਵਿੱਚ ਇੱਕ ਤੋਂ ਦੋ ਵਾਰ ਆ ਕੇ ਜ਼ਰੂਰ ਚੈੱਕ ਕਰਦੇ ਹੋ ਔਰ ਇਹਨੂੰ ਤੁਸੀਂ ਸਵੇਰ ਛੇ ਵਜੇ ਤੁਸੀਂ ਪੰਜ ਦੇ ਤੁਸੀਂ ਅੱਜ ਸ਼ਾਮ ਨੂੰ, ਕੀ ਕਹਿਣਾ ਚਾਹੁੰਦੇ?
ਇਹਦੇ ਬੂਟੇ ਨੂੰ ਦੇਖ ਲਓ, ਪਾਣੀ ਲੱਗਿਆ ਹੋਇਆ। ਇਹਦੇ ਉੱਤੇ ਦੋ ਬੂਟੇ ਨੇ ਆਪਣੇ।
ਬੈਠੋ ਬੈਠੋ, ਮੈਂ ਅੱਗੇ ਰੱਖ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜੇ ਰੁੱਖ ਨੂੰ ਅੱਜ ਜਿਹੜੇ ਲਗਾਏ ਗਏ ਤੇ ਉਹਨਾਂ ਨੂੰ ਪਾਣੀ ਦੇਣ ਲੱਗੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਦੀ ਤਰਫ ਤੋਂ ਉਰੇ ਇਕੱਠੇ ਹੋਏ ਹਾਂ। ਦਸ ਪੰਦਰਾਂ ਦਿਨ ਪਹਿਲਾਂ ਅਸੀਂ ਤਕਰੀਬਨ ਉਰੇ ਡੇਢ ਸੌ ਬੂਟਾ ਲਗਾਇਆ, ਜਿਹਦੇ ਵਿੱਚ ਨਿੰਮ, ਟਾਹਲੀ, ਜਾਮਨ, ਅਮਰੂਦ, ਇਹਨਾਂ ਦੇ ਦਰਖਤ ਲਾਏ ਹਾਂ ਅਸੀਂ ਅਤੇ ਅਸੀਂ ਉਹਨੂੰ ਹਰ ਦੂਸਰੇ ਦਿਨ ਪਾਣੀ ਦੇ ਰਹੇ ਹਾਂ, ਜਿਹਦੇ ਵਿੱਚ ਸਾਡੀ ਨਗਰ ਕੌਂਸਲ ਸਾਡੀ ਬਹੁਤ ਅੱਗੇ ਵੱਧ ਕੇ ਸਾਡੀ ਸੇਵਾ ਕਰ ਰਹੀ ਹੈ, ਸਾਡਾ ਵੀ ਹੈਲਪ ਕਰ ਰਹੀ ਹੈ ਅਤੇ ਕੁਦਰਤ ਦੇ ਬਾਰੇ ਬੜਾ ਸਟੈਂਡ ਲੈ ਰਹੇ ਜੀ ਅਸੀਂ।
ਹਾਂਜੀ, ਅਹ ਕਿੰਨੇ ਕੁ ਪੱਤਰਕਾਰ ਸਨਮਾਨਿਤ ਕੀਤਾ ਗਿਆ ਜੀ?
ਅੱਜ ਤਕਰੀਬਨ ਤੀਹ ਤੋਂ ਪੈਂਤੀ ਪੱਤਰਕਾਰ ਇਕੱਠੇ ਹੋਏ ਸੀ ਜੀ। ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਰਹੀ ਹੈ ਇਸ ਡਰਾਈਵ ਦੇ ਅੰਦਰ, ਜੋ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਦੀ ਤਰਫ ਤੋਂ ਪਲੱਸ ਅਸੀਂ ਸੰਭਵ ਆਰਗੇਨਾਈਜੇਸ਼ਨ ਦੇ ਨਾਲ ਇੱਕ ਲੱਖ ਬੂਟੇ ਦਾ ਟੀਚਾ ਲਿੱਤਾ ਸੀ ਘੰਟੇ ਲਾਉਣ ਦਾ ਚੌਦਾਂ ਜੁਲਾਈ ਨੂੰ। ਉਹਦੇ ਕੰਪਲੀਟ ਉਪਰੰਤ ਅਸੀਂ ਅੱਜ ਸਾਰੇ ਜਿਹੜਾ ਪੱਤਰਕਾਰ ਭਾਈਚਾਰਾ ਸੀ ਉਹਨਾਂ ਨੂੰ ਬੁਲਾਇਆ ਹੋਇਆ ਸੀ ਅਤੇ ਅੱਜ ਸਾਰਿਆਂ ਨੂੰ ਸਨਮਾਨਿਤ ਕੀਤਾ ਜੀ।
ਹਾਂਜੀ, ਅੱਗੇ ਕੀ ਉਪਰਾਲਾ ਤੁਹਾਡਾ ਜਿਹੜਾ ਹੁਣ ਨੈਕਸਟ?
ਸਾਡਾ ਤਾਂ ਉਪਰਾਲਾ ਚੱਲਦਾ ਰਹਿੰਦਾ ਜੀ। ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਸਮਾਜ ਦੇ ਜਿਹੜੇ ਵੀ ਵੀਕ ਅੰਗ ਹੈ, ਉਹਨਾਂ ਨੂੰ ਸਪੋਰਟ ਕਰਦੀ ਹੈ। ਸਾਡਾ ਮੇਨ ਜਿਹੜੀ ਡਰਾਈਵ ਹੈ, ਉਹ ਪਲਾਂਟੇਸ਼ਨ ਦੀ ਹੈ, ਉਹ ਹਰ ਵਕਤ ਜਾਰੀ ਹੈ। ਕੋਈ ਵੀ ਐਸਾ ਇਨਸਾਨ ਜੋ ਕਿ ਆਪਣੇ ਪੌਦੇ ਦੀ ਜ਼ਿੰਮੇਵਾਰੀ ਲੈਣ ਦਾ ਇੱਛੁਕ ਹੋਵੇ, ਉਹਦੇ ਕੋਲ ਜਗ੍ਹਾ ਹੋਵੇ, ਪਾਣੀ ਦੇਣ ਦਾ ਇੱਛੁਕ ਹੋਵੇ, ਸਾਡੀ ਤਰਫ ਤੋਂ, ਸਾਡੀ ਸੰਸਥਾ ਦੀ ਤਰਫ ਤੋਂ ਫ੍ਰੀ ਦਰਖਤ ਉਹਨੂੰ ਦਿੱਤੇ ਜਾਣਗੇ।
ਸਭ ਤੋਂ ਪਹਿਲਾਂ ਤਾਂ ਸਮੂਹ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ, ਜੋ ਹਰ ਸਮੇਂ ਮੋਢੇ ਨਾਲ ਮੋਢਾ ਲਾ ਕੇ ਨਾਲ ਖੜ੍ਹਾ ਹੈ ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਦੇ, ਕਿਉਂਕਿ ਤੁਹਾਡੀ ਕਲਮ ਹੈ ਜਿਹੜੀ ਇੱਕ ਇੱਕ ਪਲ ਦੀ ਖਬਰ ਹੈ ਜਿਹੜੀ ਆਮ ਲੋਕਾਂ ਤੱਕ ਪਹੁੰਚਾਉਂਦੀ ਹੈ, ਸਮਾਜ ਸੇਵਾ ਦੇ ਕਾਰਜਾਂ ਨੂੰ ਆਮ ਲੋਕਾਂ ਤੱਕ ਪਹੁੰਚਾਉਂਦੀ ਹੈ। ਉਸ ਦੇ ਨਾਲ ਇਹ ਫਾਇਦਾ ਹੁੰਦਾ ਵੀ ਆਮ ਲੋਕ ਵੀ ਸਾਡੇ ਨਾਲ ਜੁੜਦੇ ਚਲੇ ਜਾਂਦੇ ਨੇ।
ਹਾਂਜੀ, ਅਹ ਕਿੰਨੇ ਕੁ ਤੁਸੀਂ ਰੁੱਖ ਲਗਾ ਚੁੱਕੇ ਹੋ ਹੁਣ ਤੱਕ?
ਹਰ ਸਾਲ ਸਾਡਾ ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਵੱਲੋਂ ਦਸ ਹਜ਼ਾਰ ਬੂਟੇ ਲਾਉਣ ਦਾ ਟੀਚਾ ਹੁੰਦਾ ਹੈ ਔਰ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਔਰ ਸਾਰੇ ਸ਼ਹਿਰ ਵਾਸੀਆਂ ਦਾ, ਉਹਦੇ ਨਾਲ ਨਾਲ ਆਲੇ ਦੁਆਲੇ ਵਾਲੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਤੁਹਾਡੇ ਵਰਗੇ ਭਰਾਵਾਂ ਦੇ ਸਹਿਯੋਗ ਨਾਲ ਅਸੀਂ ਉਸ ਟੀਚੇ ਨੂੰ ਪੰਜਾਹ ਪਰਸੈਂਟ ਕਵਰ ਕਰ ਚੁੱਕੇ ਹਾਂ ਜੀ।
ਹਾਂਜੀ, ਹੁਣ ਦੇਖਭਾਲ ਕਿੱਦਾਂ ਕਰਦੇ ਪਏ ਹੋ ਜਿੰਨੇ ਬੂਟੇ ਲਗਾਏ ਜਾਂਦੇ ਨੇ?
ਇਹਦੇ 'ਚ ਅਸੀਂ ਟੀਮਾਂ ਵੰਡੀਆਂ ਹੋਈਆਂ। ਜਿਹੜੇ ਪਿੰਡਾਂ 'ਚ ਬੂਟੇ ਲੱਗਦੇ ਨੇ, ਉਹ ਨਰੇਗਾ ਵੱਲੋਂ ਵੀ, ਕਿਉਂਕਿ ਹੁਣ ਡੀ ਸੀ ਵੱਲੋਂ ਵੀ ਆਰਡਰ ਆ ਗਏ ਨੇ, ਤਾਂ ਸਾਡੇ ਪੰਚਾਇਤ ਸਕੱਤਰ ਨੇ, ਜੋ ਸਾਡੇ ਪ੍ਰਧਾਨ ਮੀਤ ਪ੍ਰਧਾਨ ਨੇ, ਸੀਨੀਅਰ ਮੀਤ ਪ੍ਰਧਾਨ ਭਾਈ ਘਨ੍ਹਈਆ ਜੀ ਸੇਵਾ ਸੋਸਾਇਟੀ ਦੇ ਪ੍ਰੇਮ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ ਉਹਨਾਂ ਬੂਟਿਆਂ ਨੂੰ ਪਾਣੀ ਲਗਾਉਣ ਦੀਆਂ, ਉਹਨਾਂ ਦੀ ਦੇਖ ਰੇਖ ਕਰਨ ਦੀਆਂ। ਉਹਦੇ ਨਾਲ ਨਾਲ ਜਿਹੜੇ ਸ਼ਹਿਰ ਦੇ ਵਿੱਚ ਬੂਟੇ ਲੱਗਦੇ ਨੇ, ਉਹਦੇ 'ਚ ਸਾਨੂੰ ਸਹਿਯੋਗ ਮਿਲਦਾ ਨਗਰ ਕੌਂਸਲ ਦਾ। ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਕੁਲਵਿੰਦਰ ਸਿੰਘ ਖੜ੍ਹਾ ਹੈ, ਉਹ ਨੌਜਵਾਨ, ਇਹਦੇ ਨਾਲ ਨਾਲ ਜਗਤਾਰ ਸਿੰਘ ਜੀ ਅਤੇ ਹੋਰ ਇਹਨਾਂ ਦੇ ਸਾਥੀ, ਜੋ ਹਰ ਸਮੇਂ ਇੱਕ ਕਾਲ ਕਰੇ ਤੇ ਪਾਣੀ ਦੇਣ ਲਈ ਪਹੁੰਚ ਜਾਂਦੇ ਨੇ। ਆ ਹੁਣ ਵੀ ਆਪਾਂ ਬੂਟਿਆਂ ਨੂੰ ਪਾਣੀ ਦੇ ਰਹੇ ਹਾਂ ਔਰ ਤੁਸੀਂ ਪਹੁੰਚ ਗਏ, ਧੰਨਵਾਦ ਤੁਹਾਡਾ।